ਵੋਟਾਂ ਦੇ ਬਿਗਲ ਵੱਜ ਗਿਆ, ਰੈਲੀਆਂ ਹੋ ਰਹੀਆਂ ਆ, ਰੋਡ ਸ਼ੋਅ ਹੋ ਰਹੇ ਆ ਤੇ ਆਹ ਦੇਖ ਲਓ ਜੀ ਚਿੱਟੇ ਰੰਗ ਦੇ ਕੁੜਤੇ ਪਜਾਮੇ।
ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਮਾਰਕੀਟ ਦੇ ਵਿੱਚ ਇਸ ਦਾ ਰੇਟ ਪੰਦਰਾਂ ਸੌ ਸੋਲਾਂ ਸੌ ਆ, ਪਰ ਅਸੀਂ ਸੱਤ ਸੌ ਰੁਪਏ ਦਾ ਦੇਣਾ।
ਦੇਖੋ ਜੀ, ਭਾਵੇਂ ਰਣਜੀਤ ਬਾਵੇ ਵਾਲਾ ਕੁੜਤਾ ਪਜਾਮਾ ਲੈ ਜਾਓ, ਬੱਬੂ ਮਾਨ ਦਾ ਲੈ ਜਾਓ, ਦਲਜੀਤ ਦੋਸਾਂਝ ਦਾ ਲੈ ਜਾਓ।
ਇਹ ਵੀ ਅਸੀਂ ਕੁੜਤਾ ਪਜਾਮਾ ਨੌ ਸੌ ਰੁਪਏ ਦਾ ਦੇ ਦੇਣਾ। ਜਿਹੜੇ ਕਹਿੰਦੇ ਅਸੀਂ ਪਿਓਰ ਲੇਲਣ ਪਾਉਣੀ ਹੈ, ਇਹ ਵੀ ਅਸੀਂ ਕੋਈ ਅੱਠ ਜਾਂ ਦਸ ਹਜ਼ਾਰ ਦਾ ਨਹੀਂ, ਇਹ ਵੀ ਤਿੰਨ ਚਾਰ ਹਜ਼ਾਰ ਦੇ ਵਿੱਚ ਬਣਾ ਕੇ ਦੇਣਾ। ਕੋਟ ਪੈਂਟ ਦੀ ਤੁਸੀਂ ਮਾਰਕੀਟ 'ਚੋਂ ਰੇਟ ਪਤਾ ਕਰ ਲਓ, ਪੰਜ ਚਾਰ ਹਜ਼ਾਰ ਰੁਪਇਆ ਕੱਲੀ ਸਟਿਚਿੰਗ ਲਿੱਤੀ ਜਾਂਦੀ ਹੈ, ਪਰ ਅਸੀਂ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਤੇ ਸੈਂਤੀ ਸੌ ਸੱਠ 'ਚ ਥ੍ਰੀ ਪੀਸ ਰੈਡੀ ਕਰਕੇ ਦੇ ਦਾਂਗੇ।
MATU SHREE DASTAR ਅਸਲ ਰੰਗ ਸਰਦਾਈ ਦੇ ਸਾਡੇ ਕੋਲ ਤੁਸੀਂ ਫੁੱਲ ਵੈਲ ਲੈ ਜਾਓ, ਚਾਹੇ ਰੂਬੀਆ ਲੈ ਜਾਓ, ਇਹਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਹੈਗੇ ਆ। ਰੰਗ ਫੇਡ ਹੋ ਜਾਵੇ, ਡੱਬ ਹੋ ਜਾਵੇ, ਤੁਸੀਂ ਤਿੰਨ ਮਹੀਨੇ ਦੇ ਅੰਦਰ ਅੰਦਰ ਬਦਲ ਕੇ ਵਾਪਸ ਲੈ ਕੇ ਜਾ ਸਕਦੇ ਹੋ। ਵੋਟਾਂ ਦੇ ਬਿਗਲ ਵੱਜ ਗਿਆ, ਰੈਲੀਆਂ ਹੋ ਰਹੀਆਂ ਆ, ਰੋਡ ਸ਼ੋਅ ਹੋ ਰਹੇ ਆ ਤੇ ਆਹ ਦੇਖ ਲਓ ਜੀ ਚਿੱਟੇ ਰੰਗ ਦੇ ਕੁੜਤੇ ਪਜਾਮੇ ਇੱਥੋਂ ਹੀ ਜਾ ਰਹੇ ਆ, ਮਾਰੋ ਮਾਰ ਹੋਈ ਪਈ ਆ। ਮਾਝੇ ਦੇ ਲੀਡਰ ਸਾਰੇ ਇੱਥੇ ਆ ਰਹੇ ਆ, ਦੁਆਬੇ ਦੇ ਲੀਡਰ ਸਾਰੇ ਇੱਥੇ ਆਏ ਤੇ ਮਾਲਵੇ ਤੋਂ ਵੀ ਲੋਕ ਗੱਡੀਆਂ, ਥਾਰਾਂ, ਕਾਰਾਂ, ਫੋਰਚੂਨਰਾਂ ਭਰ ਕੇ ਇੱਥੇ ਆ ਰਹੇ ਆ।
ਆਹ ਚੱਕੋ MATU SHREE DASTAR ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਮਾਰਕੀਟ ਦੇ ਵਿੱਚ ਇਸ ਦਾ ਰੇਟ ਪੰਦਰਾਂ ਸੌ ਸੋਲਾਂ ਸੌ ਆ, ਪਰ ਅਸੀਂ ਸੱਤ ਸੌ ਰੁਪਏ ਦਾ ਦੇਣਾ। ਪੇਪਰ ਕਾਟਨ ਦਾ ਮਾਰਕੀਟ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਇਹ ਵੀ ਅਸੀਂ ਕੁੜਤਾ ਪਜਾਮਾ ਨੌ ਸੌ ਰੁਪਏ ਦਾ ਦੇ ਦੇਣਾ। ਜਿਹੜੇ ਕਹਿੰਦੇ ਅਸੀਂ ਪਿਓਰ ਲੇਲਣ ਪਾਉਣੀ ਹੈ, ਇਹ ਵੀ ਅਸੀਂ ਕੋਈ ਅੱਠ ਜਾਂ ਦਸ ਹਜ਼ਾਰ ਦਾ ਨਹੀਂ, ਇਹ ਵੀ ਤਿੰਨ ਚਾਰ ਹਜ਼ਾਰ ਦੇ ਵਿੱਚ ਬਣਾ ਕੇ ਦੇ। ਪੱਚੀ ਸੌ ਤਿੰਨ ਹਜ਼ਾਰ ਤੋਂ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਹੁੰਦਾ ਸ਼ੁਰੂ, ਅਸੀਂ ਨੌ ਸੌ ਦਸ ਰੁਪਏ 'ਚ ਪਿਓਰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਦੇ ਦਾਂਗੇ
ਬਾਈ ਜੀ, ਬਹੁਤ ਸਾਰੇ ਦੁਕਾਨਾਂ ਤੇ ਸਟੋਰਾਂ ਤੇ ਜਾਂਦੇ, ਪਰ ਇੰਨੀ ਗਿਣਤੀ ਦੇ ਵਿੱਚ ਇੰਨੇ ਤਰ੍ਹਾਂ ਦਾ ਕੁੜਤਾ ਪਜਾਮਾ ਵਾਈਟ ਦੇ ਵਿੱਚ।
ਜੀ। ਦੇਖ ਬਿਲਕੁਲ ਭਾਜੀ, ਦੇਖੋ ਵਾਈਟ ਕਲਰ ਦੇ ਜਿਹੜੇ ਪਾਉਣ ਦੇ ਸ਼ੌਕੀਨ ਆ ਨਾ, ਉਹਨਾਂ ਨੂੰ ਹਰ ਇੱਕ ਚੀਜ਼ ਚਾਹੀਦੀ ਹੈ। ਉਹਨਾਂ ਨੂੰ ਮੈਟੀ ਵੀ ਚਾਹੀਦੀ ਹੈ, ਲੇਲਣ ਵੀ ਚਾਹੀਦੀ ਹੈ, ਡੋਬੀ ਵੀ ਚਾਹੀਦੀ ਹੈ, ਸਾਰੇ ਤਰ੍ਹਾਂ ਦੀ ਵੈਰਾਈਟੀ ਚਾਹੀਦੀ ਹੈ। ਕਲਰ ਕੁੜਤਾ ਪਜਾਮਾ ਸਾਡੇ ਕੋਲ ਸੱਤ ਸੌ ਰੁਪਏ ਤੋਂ ਸ਼ੁਰੂ ਹੈ। ਇਹਦੇ ਵਿੱਚ ਪੇਪਰ ਕਾਟਨ ਦੇ ਵਿੱਚ ਰੰਗ ਮਿਲ ਜਾਣਗੇ, ਲੇਲਣ 'ਚ ਭਾਜੀ ਰੰਗ ਮਿਲ ਜਾਣਗੇ ਦੇ ਰੰਗ।
ਭਾਵੇਂ ਰਣਜੀਤ ਬਾਵੇ ਵਾਲਾ ਕੁੜਤਾ ਪਜਾਮਾ ਲੈ ਜਾਓ, ਬੱਬੂ ਮਾਨ ਦਾ ਲੈ ਜਾਓ, ਦਲਜੀਤ ਦੋਸਾਂਝ ਦਾ ਲੈ ਜਾਓ, ਭਾਵੇਂ ਤੁਸੀਂ ਲੈ ਜਾਓ ਹਰਨੇਕ ਸਿੰਘ ਨੇਕੀ ਗਰੇਵਾਲ ਦਾ, ਹਰ ਇੱਕ ਤਰ੍ਹਾਂ ਦਾ ਕੱਪੜਾ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਇੱਥੇ ਮਿਲ ਜਾਣੀ ਆ। ਹੈਗੇ
ਔਰ ਸਭ ਤੋਂ ਵੱਡੀ ਗੱਲ ਕੀ ਹੈ ਜੀ, MATU SHREE DASTAR JANDIALA GURU ਤੇ ਸਟਿਚਿੰਗ ਦੀ ਸੁਵਿਧਾ ਵੀ ਹੈਗੀ ਹੈ। ਦੇਖੋ ਸਾਡੇ ਕੋਲ ਏ ਕਲਾਸ ਟੇਲਰ ਹੈ ਮੁਕਤਸਰ ਤੋਂ, ਜਿਹੜੇ ਮੁਕਤਸਰੀ ਕੁੜਤੇ ਪਜਾਮੇ ਬਣਾਉਂਦੇ, ਯੂਪੀ ਤੋਂ, ਚੰਡੀਗੜ੍ਹ, ਮੋਹਾਲੀ, ਰਾਇਲ ਕਲਾਸ ਕਸਟਮਰਾਂ ਦੀ ਜੋ ਫਿਟਿੰਗ ਕੋਟ ਪੈਂਟ ਦੀ ਤੁਸੀਂ ਮਾਰਕੀਟ 'ਚੋਂ ਰੇਟ ਪਤਾ ਕਰ ਲਓ, ਪੰਜ ਚਾਰ ਹਜ਼ਾਰ ਰੁਪਇਆ ਕੱਲੀ ਸਟਿਚਿੰਗ ਲਿੱਤੀ ਜਾਂਦੀ ਹੈ, ਪਰ ਅਸੀਂ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਤੇ ਸੈਂਤੀ ਸੌ ਸੱਠ 'ਚ ਥ੍ਰੀ ਪੀਸ ਰੈਡੀ ਕਰਕੇ ਦੇ ਦਾਂਗੇ।
ਦੇਖੋ ਜੀ, ਜਿਹੜੇ ਸਾਡੇ ਹਨਾ ਪੰਜਾਬ ਦੇ ਸਰਦਾਰ ਵੀਰ ਹੈਗੇ ਆ, ਪੱਗਾਂ ਬੰਨ੍ਹਣ ਦੇ ਸ਼ੌਕੀਨ ਆ, ਉਹਨਾਂ ਦੇ ਲਈ ਵੀ ਬਹੁਤ ਵੱਡਾ ਬ੍ਰਾਂਡ। ਤੁਸੀਂ ਚੈੱਕ ਕਰ ਲਓ ਪੱਗਾਂ ਦੇ ਕੱਪੜੇ ਦਾ ਵੱਡਾ ਬ੍ਰਾਂਡ MATU SHREE DASTAR ਅਸਲ ਰੰਗ ਸਰਦਾਈ ਦੇ। ਸਾਡੇ ਕੋਲ ਤੁਸੀਂ ਫੁੱਲ ਵੈਲ ਲੈ ਜਾਓ, ਚਾਹੇ ਰੂਬੀਆ ਲੈ ਜਾਓ, ਇਹਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਹੈਗੇ ਆ।
ਰੰਗ ਫੇਡ ਹੋ ਜਾਵੇ, ਡੱਬ ਹੋ ਜਾਵੇ, ਤੁਸੀਂ ਤਿੰਨ ਮਹੀਨੇ ਦੇ ਅੰਦਰ ਅੰਦਰ ਬਦਲ ਕੇ ਵਾਪਸ ਲੈ ਕੇ ਜਾ ਸਕਦੇ ਆ। ਤੁਸੀਂ ਪੱਗਾਂ ਦੇ ਨਾਲ ਮੈਚ ਕਰਕੇ ਆ ਦੇਖੋ, ਟਾਈਆਂ ਵੀ ਲੈ ਕੇ ਜਾ ਸਕਦੇ ਆ। ਟਾਈਆਂ ਦੀ ਤੁਸੀਂ ਜੇਕਰ ਆਪਾਂ ਪੈਕਿੰਗ ਦੀ ਗੱਲ ਕਰ ਲਈਏ, ਕੁਆਲਿਟੀ ਦੀ ਗੱਲ ਕਰ ਲਈਏ, ਤਾਂ ਬਹੁਤ ਵਧੀਆ ਤੁਹਾਨੂੰ ਇੱਥੋਂ ਮਿਲ ਜਾਂਦੀ।
ਦੇਖ, MATU SHREE DASTAR ਦੀ ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਸ਼ੁਰੂ ਹੋ ਜਾਂਦੀ ਹੈ। ਇਹਦੇ ਤੇ ਵੀ ਸਾਡੇ ਕੋਲ ਸਾਢੇ ਪੰਜ ਸੌ ਤੋਂ ਵੱਧ ਰੰਗ ਹਾਜ਼ਰ ਮਿਲਣਗੇ। MATU SHREE DASTAR JANDIALA GURU ਦੇ ਵਿੱਚ ਹਰ ਇੱਕ ਚੀਜ਼ ਤੇ ਰੰਗ ਤੁਸੀਂ ਦੇਖ ਲਓ, ਇੱਥੋਂ ਤੋਂ ਲੈ ਕੇ ਉੱਥੋਂ ਤੱਕ ਬਾਰੀ ਰੰਗਾ ਮੇਚੀ ਦੀ ਸ਼ਾਰਟੇਜ ਨਹੀਂ ਮਿਲਣੀ ਤੁਹਾਨੂੰ।
ਦੇਖੋ ਜੀ, ਸਾਡੇ ਕੋਲ ਪੈਂਟਾਂ ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀਆਂ ਵੈਰਾਈਟੀ ਹੈ। ਚਾਹੇ ਤੁਸੀਂ ਚੈੱਕ ਚ ਲੈ ਜਾਓ, ਚਾਹੇ ਤੁਸੀਂ ਪਲੇਨ ਲੈ ਜਾਓ, ਚਾਹੇ ਤੁਸੀਂ ਪ੍ਰਿੰਟ ਲੈ ਜਾਓ, ਤੁਸੀਂ ਆਹ ਡੱਬੀਆਂ ਗੜਬੀਆਂ ਜਿੱਦਾਂ ਦੀਆਂ ਵੀ ਲੈਣੀਆਂ ਲੈ ਜਾਓ। ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੈਗੀ ਆ। ਬਹੁਤ ਵੱਡੀਆਂ ਆਫਰਾਂ ਚੱਲਦੀਆਂ, ਜਿਹੜਾ ਪਹਿਲਾਂ ਆ ਜਾਊਗਾ। ਆਫਰਾਂ ਬਹੁਤ ਸਾਰੀਆਂ। ਦੋ ਸੌ ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਆ, ਪੰਜ ਸੌ, ਸੱਤ ਸੌ, ਨੌ ਸੌ, ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਜਿੱਦਾਂ ਦਾ ਤੁਹਾਡਾ ਬਜਟ ਆ ਤੁਹਾਨੂੰ ਮਿਲ ਜਾਣਾ। ਕੈਮਰਾਮੈਨ ਜੱਸੀ ਸਿੰਘ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.